ਕਿ ਕੁਝ ਸਾਧੂ ਇੱਕ ਵਿਸ਼ੇਸ਼ ਪੰਥ ਦੇ ਆਪਣੇ ਮੂੰਹ ਦੇ ਉੱਤੇ ਟਾਕੀ ਬੰਨ੍ਹ ਕੇ ਰੱਖਦੇ ਨੇ ਤਾਂ ਕਿ ਹਵਾ ਵੀ ਛਣ ਕੇ ਜਾਏ, ਤਾਂ ਕਿ ਸਾਡੀ ਹਵਾ ਦੇ ਨਾਲ ਜੋ ਹਵਾ ਵਿੱਚ ਅਤਿਅੰਤ ਸੂਖਸ਼ਮ ਜੀਵ ਨੇ, ਉਹਨਾਂ ਦੀ ਮੌਤ ਨਾ ਹੋ ਜਾਏ। ਮਹਾਰਾਜ ਕਹਿੰਦੇ, ਚਲੋ ਇਹ ਮੰਨ ਲਈਏ, ਹਵਾ ਦੇ ਜੋ ਸੂਖਸ਼ਮ ਕੀਟਾਣੂ ਨੇ, ਉਹਨਾਂ ਦੀ ਮੌਤ ਨਾ ਹੋਵੇ ਤੇ ਮੂੰਹ ਤੇ ਟਾਕੀ ਬੰਨ੍ਹ ਲਈਏ, ਪਰ ਕਮ ਸੇ ਕਮ ਪਾਣੀ ਤੇ ਪੀਓਗੇ ਤਾਂ ਪਾਣੀ ਦੇ ਵਿੱਚ ਹੀ ਜੀਵ ਨੇ, ਉਹ ਤੁਹਾਡੇ ਪੀਂਦੇ ਹੀ ਮਰ ਜਾਣਗੇ। ਤਾਂ ਭੁੱਲ ਕੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਫਿਰ ਸਾਹਿਬ ਕਹਿੰਦੇ ਨੇ, ਜਿਤਨੇ ਦਾਣੇ ਅੰਨ ਦੇ ਨੇ, ਵਾਸਤਵਿਕ ਸਾਰਿਆਂ ਦੇ ਵਿੱਚ ਜੀਵ ਹੈ। ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਸਾਰੇ ਦਾਣਿਆਂ ਦੇ ਵਿੱਚ ਜੀਵ ਹੈ, ਤੋ ਕਮ ਸੇ ਕਮ ਭੋਜਨ ਤੇ ਖਾਓ।